i <laughs> do ਮੇਰਾ ਨਾਮ ਰਾਜਨਦੀ ਮੱਕੜ ਹੈ ਮੈਂ ਹੈਜ਼ ਵੈਲਫੇਅਰ ਫਾਊਂਡੇਸ਼ਨ ਰਜਿਸਟਰਡ ਗਵਰਨਮੈਂਟ ਆਫ ਇੰਡੀਆ ਤੋਂ ਬਤੌਰ ਪੰਜਾਬ ਪਰਦਾਨ ਤੇ ਰਾਸ਼ਟਰੀ ਜਨ ਸਕੱਤਰ ਸੇਵਾ ਨਿਭਾ ਰਿਹਾ ਹਾਂ ਅੱਜ ਦਾ ਜਿਹੜਾ 26 ਜੂਨ ਇੰਟਰਨੈਸ਼ਨਲ ਡੇ ਅਗੇਂਸਟ ਡਰਗ ਅਬਿਊਜ਼ ਜੋ ਕਿ ਪੂਰੇ ਪੰਜਾਬ 'ਚ ਨਹੀਂ ਇੰਡੀਆ 'ਚ ਨਹੀਂ ਪੂਰੇ ਵਰਲਡ ਵਿੱਚ ਮਨਾਇਆ ਜਾਂਦਾ ਹੈ ਉਸ ਤੋਂ ਮੁੱਖ ਰੱਖਦੇ ਹੋਏ ਜੋ ਕਿ ਇਸ ਪਿਛਲੇ 8-9 ਸਾਲਾਂ ਤੋਂ ਇਸ ਇਵੈਂਟ ਨੂੰ ਮਨਾਉਂਦੇ ਆ ਰਹੇ ਹਾਂ ਅੱਜ ਅਸੀਂ ਸ਼੍ਰੀ ਅਮਿਤ ਸਰ ਸਾਹਿਬ ਵਿਕੇ 26 ਜੂਨ ਦਾ ਉਪਰਾਲਾ ਵਿੰਟੇਜ ਜਿਮ ਦੇ ਨਾਲ ਉਹਨਾਂ ਦੇ ਸਹਿਯੋਗ ਨਾਲ ਉਹਨਾਂ ਦੇ ਓਨਰਸ ਦੇ ਨਾਲ ਮਿਲ ਕੇ ਅਮਿਤ ਸਰ ਸਾਹਿਬ ਦੀ ਮੇਰੀ ਸਾਰੀ ਹੀ ਟੀਮ ਰਗੂਪਰਾਸ਼ਰ ਜੀ ਜੰਗੀਪਾ ਜੀ ਬਿੱਟੂ ਜੀ ਸਤਨਾਮ ਜੀ ਚੰਨ ਮੈਡਮ ਸਾਰੀ ਸਾਡੀ ਅਮਿਤ ਸਰ ਦੀ ਟੀਮ ਇਕੱਠੇ ਹੋ ਕੇ ਵਿੰਟੇਜ ਜਿਮ ਦੇ ਸਹਿਯੋਗ ਦੇ ਨਾਲ ਪ੍ਰਿਆ ਮੈਡਮ ਉਹਨਾਂ ਦੇ ਓਨਰ ਨੇ ਨਾਲ ਗੌਰਵਲ ਮੋਤਰਾ ਜੀ ਉਹਨਾਂ ਦੇ ਓਨਰ ਨੇ ਅਸੀਂ ਸਾਰੀ ਇੱਕ ਟੀਮ ਹੋ ਕੇ ਇਕ ਸੁਨੇਹਾ ਦਿੱਤਾ ਚ ਵਿਜੀ ਹੁੰਦੇ ਵਿ ਉਪਰਲੇ ਵਿੱਚ ਜਿੱਦਾਂ ਨਸ਼ੇ ਦਾ ਇੱਕ ਦਰਿਆ ਜਿਹੜਾ ਅਠਵਾਂ ਦਰਿਆ ਸੱਤਵਾਂ ਦਰਿਆ ਜਿਹੜਾ ਅਸੀਂ ਸਮਝਦੇ ਹਾਂ ਪੂਰੇ ਪੰਜਾਬ ਵਿੱਚ ਫੈਲਿਆ ਹੋਇਆ ਉਸ ਨੂੰ ਦੂਰ ਕਰਨ ਲਈ ਉਸ ਨੂੰ ਮੁੱਖ ਰੱਖਦੇ ਹੋਏ ਇਹ ਉਪਰਾਲਾ 26 ਜੂਨ ਦੇ ਇਵੈਂਟ ਤੇ ਕੀਤਾ ਗਿਆ ਅਸੀਂ ਬੈਂਚ ਪ੍ਰੈਸ ਤੇ ਡੈੱਡ ਲਿਫਟ ਦਾ ਕੰਪੀਟੀਸ਼ਨ ਰੱਖਿਆ ਗਿਆ ਵਿਂਟੇਜ ਜਿਮ ਦੇ ਵਿੱਚ ਉਤੇ ਅਸੀਂ ਸਾਰੀ ਨੌਜਵਾਨ ਪੀੜ੍ਹੀ ਨੂੰ ਇੱਕ ਪ੍ਰੇਰਣਾ ਦੇ ਤਹਿਤ ਇੱਕ ਉਪਰਾਲੇ ਦੇ ਤਹਿਤ ਇੱਕ ਭਵਿੱਖ ਜੋ ਕਿ ਪੰਜਾਬ ਦਾ ਸੀ ਮੰਨਿਆ ਨੌਜਵਾਨ ਨੂੰ ਉਹਨੂੰ ਪ੍ਰੇਰਿਤ ਕਰਦੇ ਹੋਏ ਬੈਂਚ ਪ੍ਰੈਸ ਤੇ ਡੈੱਡਲਿਫਟ ਦਾ ਕੰਪੀਟੀਸ਼ਨ ਰੱਖਿਆ ਗਿਆ ਹੈ ਮੈਨੂੰ ਕਹਿੰਦੇ ਬੜੀ ਖੁਸ਼ੀ ਹੋ ਰਹੀ ਹੈ ਕਿ ਅੱਜ ਵੀ ਜਿਹੜਾ ਨੌਜਵਾਨ ਹੈ ਪੰਜਾਬ ਦਾ ਜਿਹੜਾ ਯੂਥ ਹੈ ਪੰਜਾਬ ਦਾ ਉਹ ਹਲੇ ਵੀ ਉਸ ਕਦਰ ਨਸ਼ੇ ਦੇ ਵਿੱਚ ਨਹੀਂ ਤਸਿਆ ਆ ਜਿਸ ਤਰੀਕੇ ਦੇ ਨਾਲ ਅੱਜ ਅਸੀਂ ਕੰਪੀਟੀਸ਼ਨ ਵੇਖਿਆ ਹੈ ਜਿਸ ਤਰੀਕੇ ਨਾਲ ਮੁੰਡੇ ਇਸ ਚੀਜ਼ ਨੂੰ ਉਤਸ਼ਾਹਿਤ ਹੋਏ ਨੇ ਇਸ ਕੰਪੀਟੀਸ਼ਨ ਨੂੰ ਲੜਨ ਦੇ ਵਿੱਚ ਇਹ ਆਪਣੇ ਆਪ ਵਿੱਚ ਇੱਕ ਬੜਾ ਵੱਡਾ ਉਪਰਾਲਾ ਤੇ ਬੜੀ ਖੁਸ਼ੀ ਦੀ ਗੱਲ ਹੈ ਪੰਜਾਬ ਦੇ ਵਿੱਚ ਮੈਂ ਚਾਹਨਾ ਉਹਨਾਂ ਲੋਕਾਂ ਤੱਕ ਇਹ ਮੈਸੇਜ ਜਾਣਾ ਚਾਹੀਦਾ ਹੈ ਜਿਹੜੇ ਕਿ ਪੰਜਾਬ ਨੂੰ ਨਸ਼ੇ ਦਾ ਦਰਿਆ ਸਮਝਦੇ ਹੈ ਉਹਨਾਂ ਨੂੰ ਇਹ ਵੀ ਇੱਕ ਪੱਖ ਦਿਖਾਣਾ ਚਾਹੀਦਾ ਹੈ ਕਿ ਅੱਜ ਦੀ ਤਰੀਕ ਵਿੱਚ ਕੁਝ ਇਹੋ ਜਿਹੇ ਨੌਜਵਾਨ ਵੀ ਨੇ ਜਿਹੜਾ ਨਸ਼ੇ ਨੂੰ ਛੱਡ ਕੇ ਤੇ ਸਪੋਰਟਸ ਵਾਲ ਤੁਰਦੇ ਨੇ ਆਪਣੀ ਸਿਹਤ ਦਾ ਖਿਆਲ ਰੱਖਦੇ ਨੇ ਪੰਜਾਬ ਦਾ ਭਵਿੱਖ ਬਣਨ ਦੇ ਬੰਨੇ ਉਹਨਾਂ ਦੀ ਕੈਪੇਬਿਲਿਟੀ ਹੈ ਸੋ ਮੈਂ ਸਾਰੀ ਹੀ ਆਪਣੀ ਟੀਮ ਨੂੰ ਤੇ ਵਿੰਟੇਜ ਜਿਮ ਦੇ ਓਨਰ ਪ੍ਰਿਆ ਮੈਡਮ ਨੂੰ ਗੌਰਵ ਲੋਤਾ ਜੀ ਨੂੰ ਤੇ ਅਮਰਿਤ ਸਾਰੀ ਹੀ ਟੀਮ ਨੂੰ ਇਸ ਤਗੀ ਬਤਾਈ ਦੇਣਾ ਜਿਨ੍ਹਾਂ ਨੇ ਮੈਨੂੰ ਵੀ ਮਾਨ ਬਖਸ਼ਿਆ ਕਿ ਮੈਨੂੰ ਇਸ ਕੰਪੀਟੀਸ਼ਨ ਦਾ ਕਿਸਾ ਬਣਾਇਆ ਮੈਨੂੰ ਤੇ ਮੈਂ ਆਉਣ ਵਾਲੀ ਨੌਜਵਾਨ ਪੀੜੀ ਨੂੰ ਇੱਕ ਸਨੇਹ ਦੇਣਾ ਚਾਹਨਾ ਤੁਹਾਡੀ ਮੀਡੀਆ ਦੇ ਰਾਈ ਮੈਂ ਤਾਂ ਮੈਂ ਤੁਹਾਡੇ ਮੀਡੀਆ ਦੇ ਸਾਰਿਆਂ ਦਾ ਵੀ ਧੰਨਵਾਦ ਕਰਦਾ ਜੋ ਤੁਸੀਂ ਸਮਾਂ ਕੱਢ ਕੇ ਸਾਡੀ ਕਵਰੇਜ ਕੀਤੀ ਹੈ ਤੁਸੀਂ ਇੱਥੇ ਆ ਕੇ ਨੌਜਵਾਨ ਪੀੜੀ ਇੱਕ ਵਾਰੀ ਜਿਹੜਾ ਸੀ ਕੰਪੀਟੀਸ਼ਨ ਕਰਾਇਆ ਹੈ ਉਹਨੂੰ ਜਰੂਰ ਦੇਖੇ ਕਿ ਕਿਸ ਕਦਰ ਯੂਥ ਜਿਹੜਾ ਹੈ ਉਤਸ਼ਾਹਿਤ ਪ੍ਰੇਰਿਤ ਹੋ ਕੇ ਤੇ ਨਸ਼ੇ ਨੂੰ ਛੱਡ ਕੇ ਤੇ ਆਪਣੀ ਸਿਹਤ ਵੱਲ ਪੂਰਾ ਹੀ ਅ ਅ ਖੁਸ਼ੀ ਦੇ ਨਾਲ ਜਿਹੜਾ ਹੈ ਕੰਪੀਟੀਸ਼ਨ ਲੜਦਾ ਹੈ ਤੇ ਜਦੋਂ ਉਹਨਾਂ ਨੂੰ ਟਰੋਫੀ ਮਿਲਦੀ ਹੈ ਉਹਨੂੰ ਸਰਟੀਫਿਕੇਟ ਜਿਹੜੇ ਅਸੀਂ ਦਿੱਤੇ ਉਹਨਾਂ ਨੂੰ ਅੱਜ ਪਾਰਟਿਸਪੇਸ਼ਨ ਤੇ ਜਿਹੜੇ ਟਰੋਫੀ ਅਸੀਂ ਦਿੱਤੀਆਂ ਜੋ ਤੁਹਾਨੂੰ ਮਿਲਦੇ ਤਾਂ ਕਿਸ ਕਦਰ ਖੁਸ਼ ਹੁੰਦੇ ਨੇ ਐ ਨਹੀਂ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ ਸਾਰੀ ਹੀ ਟੀਮ ਦਾ ਧੰਨਵਾਦ ਹਾਂਜੀ ਮੈਂ ਦੱਸਣਾ ਪੁੱਲ ਗਿਆ ਸੀ ਇਸ ਵਿੱਚ ਕਿ ਸਰਟੀਫਿਕੇਟ ਟਰੋਫੀ ਦੇ ਨਾਲ ਅਸੀਂ एनवायरनमेंट ਨੂੰ ਮੁੱਖ ਰੱਖਦੇ ਹੋਏ ਪੌਦੇ ਵੀ ਜਿਹੜੇ ਆ ਹਰ ਪਾਰਟਿਸਪੀਪੈਂਟ ਨੂੰ ਪੌਦੇ ਦਿੱਤੇ ਗਏ ਨੇ ਨਾਲ ਤੇ ਜਿਹੜੇ ਜਿਨਰ ਨੇ ਉਹਨਾਂ ਨੂੰ ਵੀ ਦਿੱਤੇ ਗਏ ਨੇ ਮੈਂ ਪ੍ਰੀਆ ਮਲ ਹੋਤਰਾ ਤੇ ਮੇਰੇ ਹਸਬੈਂਡ ਗੋਰਮਲ ਹੋਤਰਾ ਅਸੀਂ ਦੋਨੋਂ ਹੀ ਅੰਮ੍ਰਿਤਸਰ ਦੇ ਵਿੱਚ ਵਿਂਟੇਜ ਫਿਟਨੈਸ ਨਾਮ ਦਾ ਇੱਕ ਜਿੰਨ ਚਲਾ ਰਹੇ ਹਾਂ ਉਹਦੇ ਨਾਲ ਨਾਲ ਹੀ ਮੈਂ ਹੈਜ਼ ਵੈਲਫੇਅਰ ਫਾਊਂਡੇਸ਼ਨ ਐਸੋਸੀਏਸ਼ਨ ਦੀ ਪ੍ਰੈਜ਼ੀਡੈਂਟ ਆਫ ਊਮਨ ਵਿੰਗਸ ਵੀ ਹਾਂ ਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਅਸੀਂ ਅੰਮ੍ਰਿਤਸਰ ਦੇ ਵਿੱਚ ਜੋ ਫਿਟਨੈਸ ਨੂੰ ਲੈ ਕੇ ਆਪਣੀ ਸਿਹਤ ਨੂੰ ਲੈ ਕੇ ਜੋ ਅਸੀਂ ਸਾਰਿਆਂ ਨੂੰ ਪ੍ਰਮੋਟ ਕਰਦੇ ਹਾਂ ਅੱਜ ਬਹੁਤ ਹੀ ਵੱਡਾ ਦਿਨ ਸੀ ਖਾਸ ਦਿਨ ਸੀ ਜੋ ਕਿ ਹੈਜ਼ ਵੈਲਫੇਅਰ ਫਾਊਂਡੇਸ਼ਨ ਦੇ ਮੈਂਬਰਸ ਦੇ ਨਾਲ ਮਿਲ ਕੇ ਆਪਾਂ ਹੋਰ ਖਾਸ ਬਣਾਇਆ ਆਪਣੇ ਜਿਮ ਦੇ ਵਿੱਚ ਅਸੀਂ ਕੰਪੀਟੀਸ਼ਨ ਕਰਵਾਇਆ ਜਿਹੜਾ ਕਿ ਬਹੁਤ ਵਧੀਆ ਬਹੁਤ ਉਤਸ਼ਾਹ ਨਾਲ ਸਾਰਿਆਂ ਵੱਲੋਂ ਖੇਡਿਆ ਗਿਆ ਤੇ ਅਸੀਂ ਬਹੁਤ ਜ਼ਿਆਦਾ ਖੁਸ਼ ਹੋਏ ਉਹਨਾਂ ਨੂੰ ਦੇਖ ਕੇ ਕਿ ਫਿਰ ਅਸੀਂ ਇਸ ਤੋਂ ਦੇਖਦੇ ਹਾਂ ਕਿ ਸਾਰੇ ਯੂਥ ਦੇ ਵਿੱਚ ਅੱਜ ਵੀ ਡਰੱਗਸ ਲੈਣ ਵਾਲੇ ਹੀ ਸਾਰੇ ਯੂਥ ਨਹੀਂ ਹੈ ਆਪਾਂ ਅੱਜ ਅਗਰ ਸਾਰੇ ਹੀ ਇਸ ਸੀਜ਼ਨ ਨੂੰ ਅਪਣਾ ਲਈਏ ਕਿ ਅਸੀਂ ਡਰੱਗਸ ਨੂੰ ਅਸੀਂ ਨਸ਼ਿਆਂ ਨੂੰ ਗੁੱਡ ਬਾਏ ਕਹਿ ਕੇ ਅਕੀ ਅੱਛੇ এনवायरमेंट ਵੱਲ ਚੱਲ ਪਈਏ ਤੇ ਸਾਡਾ ਭਵਿੱਖ ਸਾਡਾ ਸਾਡੇ ਸਮਾਜ ਦਾ ਭਵਿੱਖ ਕਿੰਨਾ ਵਧੀਆ ਹੋ ਸਕਦਾ ਹੈ ਕਿੰਨੇ ਕੁ ਨੌਜਵਾਨਾਂ ਨੇ ਜਿਹੜਾ ਅੱਜ ਕੰਪੀਟੀਸ਼ਨ ਦੇ ਵਿੱਚ ਹਿੱਸਾ ਲਿਆ ਇਹਦੇ ਵਿੱਚ 25 ਮੈਂਬਰਸ ਨੇ ਜਿਹੜਾ ਹਿੱਸਾ ਲਿਆ ਜਿਹਦੇ ਵਿੱਚ ਅਸੀਂ ਸੱਤ ਮੁਖ ਜਿਹੜੇ ਵਿਨਰਸ ਵੀ ਕੱਢੇ ਆਪਣੀ ਆਪਣੀ ਕੈਟਾਗਰੀ ਦੇ ਵਿੱਚ ਅਸੀਂ ਜਿਹੜੇ ਕੰਪੀਟੀਸ਼ਨ ਸੀ ਉਹ weight category wise ਕੀਤਾ ਸੀ ਕਿ ਕਿਸੇ ਲਈ ਵੀ ਉਹ ਭੇਦਭਾਵ ਨਾ ਹੋਵੇ ਹਰ ਅਲੱਗ-ਅਲੱਗ weight categories ਦੇ ਸਾਰਿਆਂ ਨੇ ਖੇលਿਆ ਤੇ ਆਪਣੇ ਆਪਣੇ weight category ਵਿੱਚ ਸਾਰਿਆਂ ਨੇ ਬਹੁਤ ਵਧੀਆ ਜਿੱਤਿਆ ਆਉਣ ਵਾਲੇ ਸਮੇਂ 'ਚ ਇਸ ਫਾਊਡੇਸ਼ਨ ਨਾਲ ਲਾਹੌਰ ਜਿਹੜੇ ਖੇੜੇ ਕਰਦੇ ਜਿਹੜੇ ਤੁਹਾਡੇ ਜਿਮ ਨਾਲ ਬੈਲਪਰ ਕਰਦੇ ਸਾਡੇ ਜਿਮ ਨਾਲ ਮਿਲ ਕੇ ਦੇਖੋ ਅਸੀਂ ਮੈਂ ਤੇ ਜਿਹੜੀ ਫਿਟਨੈਸ ਨੂੰ ਲੈ ਕੇ ਸਿਹਤ ਨੂੰ ਲੈ ਕੇ ਅਸੀਂ ਪ੍ਰਮੋਟ ਕਰ ਸਕਦੇ ਜਿੱਥੋਂ ਤੱਕ ਕਰ ਸਕਦੇ ਹਾਂ ਅਸੀਂ ਕਰਾਂਗੇ ਅਸੀਂ ਦੇਖੋ ਯੂਥ ਅੱਜ ਦਾ ਯੂਥ ਹਰ ਇੱਕ ਚੀਜ਼ ਨੂੰ ਇੰਜੋਏ ਕਰਨਾ ਚਾਹੁੰਦਾ ਹੈ ਉਹ ਕਰਨਾ ਵੀ ਚਾਹੀਦਾ ਬਟ ਉਹਦੇ ਨਾਲ-ਨਾਲ ਆਪਣੀ ਸਿਹਤ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਕਿ ਗਲਤ ਰਸਤਿਆਂ ਤੇ ਨਹੀਂ ਚੱਲਣਾ ਚਾਹੀਦਾ ਮੈਂ ਮੇਨ ਇਹੀ ਸਾਰਿਆਂ ਨੂੰ ਮੈਸੇਜ ਦੇਣਾ ਚਾਹਾਂਗੀ ਕਿ ਇੱਕ ਅچھے ਰਸਤੇ ਤੇ ਚੱਲ ਕੇ ਇੱਕ ਅੱਛੀ ਸਿਹਤ ਦੇ ਨਾਲ ਚੱਲ ਕੇ ਪਰਿਵਾਰ ਨਾਲ ਚੱਲ ਕੇ ਸਾਨੂੰ ਅੱਗੇ ਇਸ ਚੀਜ਼ ਨੂੰ ਪ੍ਰਮੋਟ ਮਿਲ ਕੇ ਕਰਨਾ ਚਾਹੀਦਾ ਹੈ ਸਿਰਫ ਇਹ ਇਸ ਨੂੰ ਹੀ ਕਿਉਂ ਸਾਰਿਆਂ ਨੂੰ ਹੀ ਸਾਨੂੰ ਮਿਲ ਕੇ ਇਹਦੇ ਵਿੱਚ ਅੱਗੇ ਵਧਣਾ ਚਾਹੀਦਾ ਹੈ ਮੇਰਾ ਨਾਮ ਰਗੂ ਪ੍ਰਸ਼ਰ ਹੈ ਜੀ ਮੈਂ ਹੇਸ ਵੈਲਫੇਅਰ ਫਾਊਂਡੇਸ਼ਨ ਗਵਰਨਮੈਂਟ ਆਫ ਇੰਡੀਆ ਰਜਿਸਟਰਡ ਤੋਂ ਅੰਮ੍ਰਿਤਸਰ ਦਾ ਪ੍ਰੈਜ਼ੀਡੈਂਟ ਹਾਂ ਅੱਜ ਦਾ ਜਿਹੜਾ ਦਿਨ ਬੜਾ ਖਾਸ ਦਿਨ ਹੈਗਾ ਜੀ 26 ਜੂਨ ਅਸੀਂ ਹਰ ਸਾਲ ਦੀ ਤਰ੍ਹਾਂ 26 ਜੂਨ ਇੰਟਰਨੈਸ਼ਨਲ ਡੇ ਡੇ ਅਗੇਂਸਟ ਡਰੱਗ ਅਬਿਊਸ ਤੇ ਇਲਟ੍ਰੀਸਿੰਗ ਦੇ ਅਗੇਂਸਟ ਅਸੀਂ ਮਨਾਉਂਦੇ ਆ ਇਸ ਵਾਰ ਦਾ ਉਪਰਾਲਾ ਜਿਹੜਾ ਅਸੀਂ ਵਿੰਟੇਜ ਫਿਟਨੈਸ ਜਿਮ ਸ਼ਵਾਲਾ ਰੋਡ ਦੇ ਉੱਤੇ ਉਹਨਾਂ ਦੇ ਨਾਲ ਰੱਖ ਕੇ ਕੀਤਾ ਜਿਸ ਦੇ ਵਿੱਚ ਖਾਸ ਤੌਰ ਤੇ ਅਸੀਂ ਡੈੱਡ ਬੈਂਚ ਪ੍ਰੈਸ ਤੇ ਡੈੱਡ ਲਿਫਟਿੰਗ ਦਾ ਕੰਪੀਟੀਸ਼ਨ ਰੱਖਿਆ ਸੀਗਾ ਜਿਦੇ ਵਿੱਚ ਨੌਜਵਾਨਾਂ ਨੇ ਬੜਾ ਵੱਧ ਚੜ੍ਹ ਕੇ ਹਿੱਸਾ ਲਿਆ ਇਸ ਇਹਦੇ ਨਾਲ ਹੀ ਅਸੀਂ ਇੱਕ ਬੜਾ ਵਧੀਆ ਮੈਸੇਜ ਸਮਾਜ ਨੂੰ ਦੇਣਾ ਚਾਹੁੰਦੇ ਆ ਕਿ ਜਿਹੜੇ ਬੱਚੇ ਸੋਚਦੇ ਆ ਕਿ ਨਸ਼ੇ ਤੋਂ ਇਲਾਵਾ ਕੁਝ ਨਹੀਂ ਹੈਗਾ ਜਾਂ ਜਿਹੜੇ ਲੋਕ ਸੋਚਦੇ ਆ ਉਹ ਆਪਣੀ ਫਿਟਨੈਸ ਵੱਲ ਕਿੱਦਾਂ ਧਿਆਨ ਦੇ ਸਕਦੇ ਆ ਇਸੇ ਤਰ੍ਹਾਂ ਅਸੀਂ ਹਮੇਸ਼ਾ ਤੋਂ ਪ੍ਰਾਲਾ ਕਰਦੇ ਆਏ ਆ ਨਸ਼ੇ ਦੇ ਅਗੇਂਸਟ ਲੋਕਾਂ ਨੂੰ ਸਮਝਾਉਣ ਆਏ ਆਂ ਮੋਟੀਵੇਟ ਕਰਦੇ ਆਏ ਆਂ ਇਸੇ ਤਰ੍ਹਾਂ ਅਸੀਂ ਅੱਗੇ ਉਪਰਾਲੇ ਵੀ ਕਰਦੇ ਰਵਾਂਗੇ ਅੱਜ ਦੇ ਸਾਡੇ ਜਿਹੜੇ ਉਪਰਾਲਾ ਸੀਗਾ ਸਾਡੀ ਅੰਮ੍ਰਿਤਸਰ ਟੀਮ ਦੇ ਵਿੱਚ ਸਰਦਾਰ ਜਸਪਿੰਦਰ ਸਿੰਘ ਜੀ ਸਰਦਾਰ ਸਤਵੀਰ ਸਿੰਘ ਹੁੰਜਾਂ ਜੀ ਸਰਦਾਰ ਸਦਨਾਮ ਸਿੰਘ ਜੀ ਤੇ ਉਚੇਚੇ ਤੌਰ ਤੇ ਜਿਹੜੇ ਸਾਡੇ ਸਰਦਾਰ ਰਾਜਨਦੀਪ ਮੱਕੜ ਜੀ ਜਿਹੜੇ ਸਾਡੇ ਨੈਸ਼ਨਲ ਜਨਰਲ ਸੈਕਟਰੀ ਤੇ ਪੰਜਾਬ ਪ੍ਰੈਜ਼ੀਡੈਂਟ ਨੇ ਉਹ ਉਚੇਚੇ ਤੌਰ ਤੇ ਸਾਡੇ ਵਿੱਚ ਮੌਜੂਦ ਸੀਗੇ ਖਾਸ ਤੌਰ ਤੇ ਸਾਡੇ ਵਿੱਚ ਦਸ਼ਮੇਸ਼ ਤਰਨਾ ਦਲ ਤੋਂ ਟੀਮ ਆ ਕੇ ਉਹਨਾਂ ਨੇ ਸਾਡਾ ਬਹੁਤ ਜ਼ਿਆਦਾ ਹੌਸਲਾ ਵਜਾਈ ਕੀਤੀ ਤੇ ਸਾਡਾ ਸਾਨੂੰ ਕਿਹਾ ਕਿ ਅਸੀਂ ਤੁਹਾਡੇ ਨਾਲ ਜੁੜ ਕੇ ਹੋਰ ਜਿਹੜੀ ਯੂਥ ਹੈ ਉਹਨੂੰ ਮੋਟੀਵੇਟ